ਹੁਣ ਫਲਾਈਟ ਦੀ ਬੁਕਿੰਗ ਮੁੜ ਤੈਅ ਕਰਨ ਲਈ ਜਾਂ ਚੇਂਜ ਕਰਨ ਲਈ ਨਹੀਂ ਦੇਣੇ ਪੈਣੇ ਵਾਧੂ ਪੈਸੇ। ਫ੍ਰੀ ਚ ਕਰਵਾ ਸਕਦੇ ਹੋ ਰੱਦ, ਏਅਰ ਇੰਡੀਆ ਨੇ ਲਿਆ ਵੱਡਾ ਫੈਸਲਾ। ਗਾਹਕਾਂ ਨੂੰ ਕੀਤੀ ਸਹੂਲਤ ਪ੍ਰਦਾਨ, ਸੁਣ ਲਓ ਪੂਰੀ ਅਪਡੇਟ। ਵਿਮਾਨਨ ਕੰਪਨੀ ਏਅਰ ਇੰਡੀਆ ਨੇ ਬੁੱਧਵਾਰ ਨੂੰ ਕਿਹਾ ਕਿ ਜੇਕਰ ਧੁੰਦ ਕਾਰਨ ਦਿੱਲੀ ਹਵਾਈ ਅੱਡੇ ਤੇ ਆਉਣ ਜਾਣ ਵਾਲੇ ਮੁਸਾਫਰਾਂ ਦੀਆਂ ਉਡਾਨਾਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਤਾਂ ਉਹ ਬਿਨਾਂ ਕਿਸੇ ਵਾਧੂ ਚਾਰਜ ਦੇ, ਬਿਨਾਂ ਜ਼ਿਆਦਾ ਪੈਸੇ ਦਿੱਤੇ ਆਪਣੀ ਬੁਕਿੰਗ ਨੂੰ ਮੁੜ ਤੈਅ ਕਰ ਸਕਦੇ ਹਨ ਜਾਂ ਰੱਦ ਕਰਵਾ ਸਕਦੇ ਹਨ। ਏਅਰਲਾਈਨ ਨੇ ਇਹ ਪੇਸ਼ਕਸ਼ ਪਿਛਲੀ ਸਰਦੀਆਂ ਦੇ ਵਿੱਚ ਸ਼ੁਰੂ ਕੀਤੀ ਫੋਗ ਕੇਅਰ ਪਹਿਲਕਦਮੀ ਦੇ ਤਹਿਤ ਕੀਤੀ ਹੈ। ਏਅਰਲਾਈਨ ਦੇ ਅਨੁਸਾਰ ਸਰਦੀਆਂ ਦੇ ਦੌਰਾਨ ਰਾਸ਼ਟਰੀ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਬਾਹਰ ਉਡਾਨਾਂ ਜਿਹੜੇ ਭਰਨ ਵਾਲੇ ਯਾਤਰੀਆਂ ਨੂੰ ਧੁੰਦ ਕਾਰਨ ਉਹਨਾਂ ਦੀਆਂ ਉਡਾਨਾਂ ਦੇ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੋਣ ਤੇ ਬਿਨਾਂ ਕਿਸੇ ਵਾਧੂ ਖਰਚੇ ਦੇ ਆਪਣੀ ਬੁਕਿੰਗ ਨੂੰ ਮੁੜ ਤੈਅ ਜਾਂ ਫਿਰ ਰੱਦ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਹਾਲ ਹੀ ਦੇ ਦਿਨਾਂ ਦੇ ਵਿੱਚ ਸੰਘਣੀ ਧੁੰਦ ਕਾਰਨ ਦਿੱਲੀ ਹਵਾਈ ਅੱਡੇ ਤੇ ਉਡਾਨਾਂ ਦੀਆਂ ਜੋ ਹੈ ਸੰਚਾਲਨ ਪ੍ਰਭਾਵਿਤ ਹੋਇਆ, ਉਡਾਨਾਂ ਦਾ ਸੰਚਾਲਨ ਜੋ ਹੈ ਅਫੈਕਟਡ ਹੋਇਆ, ਉਹ ਰੱਦ ਕਰ ਦਿੱਤੀਆਂ ਗਈਆਂ ਜਾਂ ਫਿਰ ਉਹ ਡਿਸਟਰਬ ਹੋ ਗਈਆਂ, ਟਾਈਮ ਅੱਗੇ ਪਿੱਛੇ ਹੋ ਜਾਂਦਾ ਹੈ, ਤਾਂ ਬਿਨਾਂ ਖਰਚੇ ਦੇ ਤੁਸੀਂ ਆਪਣੇ ਹਿਸਾਬ ਦੇ ਨਾਲ ਬੁਕਿੰਗ ਕਰਵਾ ਸਕਦੇ ਹੋ। ਜਦੋਂ ਵੀ ਤੁਸੀਂ ਆਪਣੀ ਡੇਟ ਫਿਕਸ ਕਰਨਾ ਚਾਹੁੰਦੇ ਹੋ, ਰੱਦ ਕਰਵਾ ਸਕਦੇ ਹੋ। ਕਈ ਉਡਾਨਾਂ ਦੇਰੀ ਦੇ ਨਾਲ ਜੋ ਹੈ ਚੱਲ ਰਹੀਆਂ ਹਨ ਅਤੇ ਕੁਝ ਨੂੰ ਨੇੜਲੇ ਹਵਾਈ ਅੱਡਿਆਂ ਵੱਲ ਮੋੜ ਦਿੱਤਾ ਗਿਆ ਹੈ। ਹੁਣ ਫਲਾਈਟ ਦੀ ਬੁਕਿੰਗ ਮੁੜ ਤੈਅ ਕਰਨ ਲਈ ਜਾਂ ਚੇਂਜ ਕਰਨ ਲਈ ਨਹੀਂ ਦੇਣੇ ਪੈਣੇ ਵਾਧੂ ਪੈਸੇ। ਫ੍ਰੀ ਚ ਕਰਵਾ ਸਕਦੇ ਹੋ ਰੱਦ, ਏਅਰ ਇੰਡੀਆ ਨੇ ਲਿਆ ਵੱਡਾ ਫੈਸਲਾ। ਗਾਹਕਾਂ ਨੂੰ ਕੀਤੀ ਸਹੂਲਤ ਪ੍ਰਦਾਨ, ਸੁਣ ਲਓ ਪੂਰੀ ਅਪਡੇਟ। ਵਿਮਾਨਨ ਕੰਪਨੀ ਏਅਰ ਇੰਡੀਆ ਨੇ ਬੁੱਧਵਾਰ ਨੂੰ ਕਿਹਾ ਕਿ ਜੇਕਰ ਧੁੰਦ ਕਾਰਨ ਦਿੱਲੀ ਹਵਾਈ ਅੱਡੇ ਤੇ ਆਉਣ ਜਾਣ ਵਾਲੇ ਮੁਸਾਫਰਾਂ ਦੀਆਂ ਉਡਾਨਾਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਤਾਂ ਉਹ ਬਿਨਾਂ ਕਿਸੇ ਵਾਧੂ ਚਾਰਜ ਦੇ, ਬਿਨਾਂ ਜ਼ਿਆਦਾ ਪੈਸੇ ਦਿੱਤੇ ਆਪਣੀ ਬੁਕਿੰਗ ਨੂੰ ਮੁੜ ਤੈਅ ਕਰ ਸਕਦੇ ਹਨ ਜਾਂ ਰੱਦ ਕਰਵਾ ਸਕਦੇ ਹਨ। ਏਅਰਲਾਈਨ ਨੇ ਇਹ ਪੇਸ਼ਕਸ਼ ਪਿਛਲੀ ਸਰਦੀਆਂ ਦੇ ਵਿੱਚ ਸ਼ੁਰੂ ਕੀਤੀ ਫੋਗ ਕੇਅਰ ਪਹਿਲਕਦਮੀ ਦੇ ਤਹਿਤ ਕੀਤੀ ਹੈ। ਏਅਰਲਾਈਨ ਦੇ ਅਨੁਸਾਰ ਸਰਦੀਆਂ ਦੇ ਦੌਰਾਨ ਰਾਸ਼ਟਰੀ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਬਾਹਰ ਉਡਾਨਾਂ ਜਿਹੜੇ ਭਰਨ ਵਾਲੇ ਯਾਤਰੀਆਂ ਨੂੰ ਧੁੰਦ ਕਾਰਨ ਉਹਨਾਂ ਦੀਆਂ ਉਡਾਨਾਂ ਦੇ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੋਣ ਤੇ ਬਿਨਾਂ ਕਿਸੇ ਵਾਧੂ ਖਰਚੇ ਦੇ ਆਪਣੀ ਬੁਕਿੰਗ ਨੂੰ ਮੁੜ ਤੈਅ ਜਾਂ ਫਿਰ ਰੱਦ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਹਾਲ ਹੀ ਦੇ ਦਿਨਾਂ ਦੇ ਵਿੱਚ ਸੰਘਣੀ ਧੁੰਦ ਕਾਰਨ ਦਿੱਲੀ ਹਵਾਈ ਅੱਡੇ ਤੇ ਉਡਾਨਾਂ ਦੀਆਂ ਜੋ ਹੈ ਸੰਚਾਲਨ ਪ੍ਰਭਾਵਿਤ ਹੋਇਆ, ਉਡਾਨਾਂ ਦਾ ਸੰਚਾਲਨ ਜੋ ਹੈ ਅਫੈਕਟਡ ਹੋਇਆ, ਉਹ ਰੱਦ ਕਰ ਦਿੱਤੀਆਂ ਗਈਆਂ ਜਾਂ ਫਿਰ ਉਹ ਡਿਸਟਰਬ ਹੋ ਗਈਆਂ, ਟਾਈਮ ਅੱਗੇ ਪਿੱਛੇ ਹੋ ਜਾਂਦਾ ਹੈ, ਤਾਂ ਬਿਨਾਂ ਖਰਚੇ ਦੇ ਤੁਸੀਂ ਆਪਣੇ ਹਿਸਾਬ ਦੇ ਨਾਲ ਬੁਕਿੰਗ ਕਰਵਾ ਸਕਦੇ ਹੋ। ਜਦੋਂ ਵੀ ਤੁਸੀਂ ਆਪਣੀ ਡੇਟ ਫਿਕਸ ਕਰਨਾ ਚਾਹੁੰਦੇ ਹੋ, ਰੱਦ ਕਰਵਾ ਸਕਦੇ ਹੋ। ਕਈ ਉਡਾਨਾਂ ਦੇਰੀ ਦੇ ਨਾਲ ਜੋ ਹੈ ਚੱਲ ਰਹੀਆਂ ਹਨ ਅਤੇ ਕੁਝ ਨੂੰ ਨੇੜਲੇ ਹਵਾਈ ਅੱਡਿਆਂ ਵੱਲ ਮੋੜ ਦਿੱਤਾ ਗਿਆ ਹੈ। ਹੁਣ ਫਲਾਈਟ ਦੀ ਬੁਕਿੰਗ ਮੁੜ ਤੈਅ ਕਰਨ ਲਈ ਜਾਂ ਚੇਂਜ ਕਰਨ ਲਈ ਨਹੀਂ ਦੇਣੇ ਪੈਣੇ ਵਾਧੂ ਪੈਸੇ। ਫ੍ਰੀ ਚ ਕਰਵਾ ਸਕਦੇ ਹੋ ਰੱਦ, ਏਅਰ ਇੰਡੀਆ ਨੇ ਲਿਆ ਵੱਡਾ ਫੈਸਲਾ। ਗਾਹਕਾਂ ਨੂੰ ਕੀਤੀ ਸਹੂਲਤ ਪ੍ਰਦਾਨ, ਸੁਣ ਲਓ ਪੂਰੀ ਅਪਡੇਟ। ਵਿਮਾਨਨ ਕੰਪਨੀ ਏਅਰ ਇੰਡੀਆ ਨੇ ਬੁੱਧਵਾਰ ਨੂੰ ਕਿਹਾ ਕਿ ਜੇਕਰ ਧੁੰਦ ਕਾਰਨ ਦਿੱਲੀ ਹਵਾਈ ਅੱਡੇ ਤੇ ਆਉਣ ਜਾਣ ਵਾਲੇ ਮੁਸਾਫਰਾਂ ਦੀਆਂ ਉਡਾਨਾਂ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਤਾਂ ਉਹ ਬਿਨਾਂ ਕਿਸੇ ਵਾਧੂ ਚਾਰਜ ਦੇ, ਬਿਨਾਂ ਜ਼ਿਆਦਾ ਪੈਸੇ ਦਿੱਤੇ ਆਪਣੀ ਬੁਕਿੰਗ ਨੂੰ ਮੁੜ ਤੈਅ ਕਰ ਸਕਦੇ ਹਨ ਜਾਂ ਰੱਦ ਕਰਵਾ ਸਕਦੇ ਹਨ। ਏਅਰਲਾਈਨ ਨੇ ਇਹ ਪੇਸ਼ਕਸ਼ ਪਿਛਲੀ ਸਰਦੀਆਂ ਦੇ ਵਿੱਚ ਸ਼ੁਰੂ ਕੀਤੀ ਫੋਗ ਕੇਅਰ ਪਹਿਲਕਦਮੀ ਦੇ ਤਹਿਤ ਕੀਤੀ ਹੈ। ਏਅਰਲਾਈਨ ਦੇ ਅਨੁਸਾਰ ਸਰਦੀਆਂ ਦੇ ਦੌਰਾਨ ਰਾਸ਼ਟਰੀ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਬਾਹਰ ਉਡਾਨਾਂ ਜਿਹੜੇ ਭਰਨ ਵਾਲੇ ਯਾਤਰੀਆਂ ਨੂੰ ਧੁੰਦ ਕਾਰਨ ਉਹਨਾਂ ਦੀਆਂ ਉਡਾਨਾਂ ਦੇ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੋਣ ਤੇ ਬਿਨਾਂ ਕਿਸੇ ਵਾਧੂ ਖਰਚੇ ਦੇ ਆਪਣੀ ਬੁਕਿੰਗ ਨੂੰ ਮੁੜ ਤੈਅ ਜਾਂ ਫਿਰ ਰੱਦ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਹਾਲ ਹੀ ਦੇ ਦਿਨਾਂ ਦੇ ਵਿੱਚ ਸੰਘਣੀ ਧੁੰਦ ਕਾਰਨ ਦਿੱਲੀ ਹਵਾਈ ਅੱਡੇ ਤੇ ਉਡਾਨਾਂ ਦੀਆਂ ਜੋ ਹੈ ਸੰਚਾਲਨ ਪ੍ਰਭਾਵਿਤ ਹੋਇਆ, ਉਡਾਨਾਂ ਦਾ ਸੰਚਾਲਨ ਜੋ ਹੈ ਅਫੈਕਟਡ ਹੋਇਆ, ਉਹ ਰੱਦ ਕਰ ਦਿੱਤੀਆਂ ਗਈਆਂ ਜਾਂ ਫਿਰ ਉਹ ਡਿਸਟਰਬ ਹੋ ਗਈਆਂ, ਟਾਈਮ ਅੱਗੇ ਪਿੱਛੇ ਹੋ ਜਾਂਦਾ ਹੈ, ਤਾਂ ਬਿਨਾਂ ਖਰਚੇ ਦੇ ਤੁਸੀਂ ਆਪਣੇ ਹਿਸਾਬ ਦੇ ਨਾਲ ਬੁਕਿੰਗ ਕਰਵਾ ਸਕਦੇ ਹੋ। ਜਦੋਂ ਵੀ ਤੁਸੀਂ ਆਪਣੀ ਡੇਟ ਫਿਕਸ ਕਰਨਾ ਚਾਹੁੰਦੇ ਹੋ, ਰੱਦ ਕਰਵਾ ਸਕਦੇ ਹੋ। ਕਈ ਉਡਾਨਾਂ ਦੇਰੀ ਦੇ ਨਾਲ ਜੋ ਹੈ ਚੱਲ ਰਹੀਆਂ ਹਨ ਅਤੇ ਕੁਝ ਨੂੰ ਨੇੜਲੇ ਹਵਾਈ ਅੱਡਿਆਂ ਵੱਲ ਮੋੜ ਦਿੱਤਾ ਗਿਆ ਹੈ।